ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੀ ਪਿਆਰੀ YouTube family ਨੂੰ, ਤੇ ਉਮੀਦ ਕਰਦੇ ਤੁਸੀਂ ਆਪੋ ਆਪਣੇ ਘਰਾਂ 'ਚ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਤੇ ਅਸੀਂ ਵੀ ਸਾਰੇ ਬਹੁਤ ਵਧੀਆ। ਸਵੇਰ ਦਾ ਟਾਈਮ ਹੈ ਜੀ, ਸਾਢੇ ਕੁ ਪੰਜ ਵਜੇ ਦਾ, ਤੇ ਆਪਾਂ ਬਣਾਉਣ ਲੱਗੇ ਜੀ ਸਬਜ਼ੀ। ਆ ਦੇਖੋ ਜੀ, ਬਿਲਕੁਲ ਹਵਾ ਨਹੀਂ ਚੱਲ ਰਹੀ, ਗਰਮੀ ਬਹੁਤ ਹੋ ਰਹੀ ਹੈ। ਤੇ ਆਹ ਲਓ ਜੀ, ਆਪਾਂ ਨੇ ਇੱਧਰ ਪਿਆਜ਼ ਤੇ ਜੀਰਾ ਵਗੈਰਾ ਸਾਰਾ ਕੁਝ ਪਾ ਲਿਆ, ਤੇ ਹੁਣ ਆਪਾਂ ਪਾਉਣ ਲੱਗੇ ਲੂਣ ਮਿਰਚ ਦੇ ਵਿੱਚ। ਫੜਾਓ ਉੱਧਰ ਆਪਾਂ ਲੂਣ ਮਿਰਚ।
ਹਾਂਜੀ, ਆਪਣਾ ਮਸਾਲਾ ਬਣ ਕੇ ਹੋ ਗਿਆ ਤਿਆਰ ਜੀ, ਤੇ ਆਪਾਂ ਲੂਣ ਮਿਰਚ ਸਾਰਾ ਕੁਛ ਪਾ ਲਿਆ ਜੀ ਆਪਾਂ ਨੇ। ਤੇ ਹੁਣ ਆਪਾਂ ਆਲੂ ਤੋਰੀ ਪਾਉਣ ਲੱਗੇ ਜੀ ਆਪਾਂ ਇਹਦੇ ਵਿੱਚ, ਠੀਕ ਹੈ ਜੀ। ਸਾਰਾ ਚੰਗੀ ਤਰ੍ਹਾਂ ਆਪਾਂ ਨੇ ਇਹਨੂੰ ਵਾਸ਼ ਕਰ ਲਿਆ ਜੀ ਆਲੂ ਤੋਰੀ ਨੂੰ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਬਾਕੀ ਸਾਡਾ ਐਂਡ ਤੱਕ ਬਲੌਗ ਜ਼ਰੂਰ ਦੇਖਿਆ ਕਰੋ ਜੀ। ਜਿਹੜੇ ਸਾਡੇ ਚੈਨਲ ਤੇ ਪਲੀਜ਼ ਨਵੇਂ ਨੇ, ਸਾਡੇ ਚੈਨਲ ਨੂੰ ਜੁਆਇਨ ਕਰ ਲਓ ਜੀ, ਠੀਕ ਹੈ ਜੀ। ਤੇ ਮੇਰੀਆਂ ਭੈਣਾਂ ਜੋ ਪਿੰਡਾਂ ਦੇ ਵਿੱਚ ਰਹਿੰਦੀਆਂ ਨੇ, ਤੇ ਕਿਰਪਾ ਕਰਕੇ ਉਹ ਚੁੱਲ੍ਹੇ ਦੇ ਉੱਪਰ ਹੀ ਬਣਾਇਆ ਕਰਨ ਸਬਜ਼ੀ, ਤੇ ਗੈਸ ਦੇ ਉੱਪਰ ਨਾ ਬਣਾਇਆ ਕਰੋ, ਤੇ ਕਿਉਂਕਿ ਆਪਣਾ ਥੋੜ੍ਹੀ ਜਿਹੀ ਬੱਚਤ ਕਰਿਆ ਕਰੋ ਜੀ ਤੁਸੀਂ, ਹੈ ਨਾ। ਤੇ ਬਾਕੀ ਪਿੰਡਾਂ 'ਚ ਆਪਣਾ ਲਗਭਗ ਆਪਣਾ ਲੱਕੜ ਬਾਲਣ ਆਪਣਾ ਘਰ ਦੇ ਹੁੰਦਾ ਜੀ, ਤੁਹਾਨੂੰ ਪਤਾ ਹੀ ਹੈ ਜੀ, ਹੈ ਨਾ। ਤੇ ਇਸ ਕਰਕੇ ਨਾਲੇ ਚੁੱਲ੍ਹੇ ਦਾ ਖਾਣਾ ਵੀ ਬਹੁਤ ਵਧੀਆ ਹੁੰਦਾ। ਗੈਸ ਵਗੈਰਾ ਆਪਾਂ ਨੂੰ ਪਤਾ ਨਹੀਂ ਵੀ ਕਿਸ ਚੀਜ਼ ਤੋਂ ਬਣਦੀ ਹੈ, ਕਿਸ ਚੀਜ਼ ਤੋਂ ਤਿਆਰ ਹੁੰਦੀ ਹੈ ਉਹ। ਤੇ ਬਾਕੀ ਦੇਖੋ ਜੀ ਤੁਸੀਂ, ਸਬਜ਼ੀ ਵੀ ਬਹੁਤ ਵਧੀਆ ਬਣਦੀ ਹੈ ਜੀ ਇਹ ਚੁੱਲ੍ਹਿਆਂ ਦੇ ਉੱਪਰ। ਤੇ ਹੁਣ ਆਪਾਂ ਪਾਉਣ ਲੱਗੇ ਜੀ ਇਹਦੇ ਵਿੱਚ ਆਪਣੇ ਘਰ ਦਾ ਦੁੱਧ ਜੀ, ਠੀਕ ਹੈ ਜੀ। ਚਾਹ ਪੂਣੀ ਨਾਲ ਆਪਾਂ ਪਾਉਣ ਲਈ। ਤੇ ਆਹ ਦੇਖੋ ਜੀ, ਸਬਜ਼ੀ ਕਿੰਨੀ ਵਧੀਆ ਬਣੀ ਹੈ ਜੀ ਆਪਣੀ, ਤੇ ਆਪਣੀ ਘਰ ਦੀ ਤੋਰੀ ਸੀ ਜੀ ਇਹ।
ਘਰ ਦਾ ਦੁੱਧ ਸੀਗਾ ਜੀ।
ਘਰ ਦਾ ਹੀ ਦੁੱਧ ਸੀ ਜੀ ਆਪਣਾ, ਘਰ ਦੀ ਤੋਰੀ ਸੀ ਜੀ, ਘਰ ਦੀ ਅਸੀਂ ਹੀ ਬਣਾਉਣ ਵਾਲੇ, ਠੀਕ ਹੈ ਜੀ। ਤੇ ਸਾਨੂੰ ਲਗਭਗ ਜ਼ਿਆਦਾ ਸਾਨੂੰ ਚੁੱਲ੍ਹੇ ਦੀ ਉਹ ਸਬਜ਼ੀ ਵਧੀਆ ਲੱਗਦੀ ਹੈ, ਅਸੀਂ ਚੁੱਲ੍ਹੇ 'ਤੇ ਹੀ ਪਸੰਦ ਕਰਦੇ ਹਾਂ ਸਾਰਾ ਪਰਿਵਾਰ ਸਾਡਾ ਖਾਣਾ। ਤੇ ਦੇਖੋ ਕਿੰਨੀ ਸੋਹਣੀ ਬਣੀ ਹੈ ਜੀ।